ਜੋ ਅੱਜ ਕਾਰਵਾਈ ਕੀਤੀ ਗਈ ਹੈ, ਕਾਰਵਾਈ ਕੀਤੀ ਗਈ ਹੈ, ਵੱਡੀ ਕਾਰਵਾਈ ਕੀਤੀ ਗਈ ਹੈ। ਤੁਸੀਂ ਦੇਖ ਹੀ ਸਕਦੇ ਹੋ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਤਹਿਤ ਸੰਗਰੂਰ ਦੇ ਵਿੱਚ ਸੰਗਰੂਰ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨਸ਼ਾ ਤਸਕਰਾਂ
ਵੇਚ ਵੇਚ, ਨਸ਼ਾ ਵੇਚ ਵੇਚ ਇੱਥੋਂ ਤੱਕ ਪਹੁੰਚੇ ਨੇ।
ਅਫਸਰਾਂ ਨੇ ਆ ਕੇ ਕਿਹਾ ਫਿਰ ਵੀ ਨਾ ਤੁਹਾਡੀ ਜਗ੍ਹਾ ਆਪਣੀ ਹੈ, ਐਡੇ ਐਡੇ ਤੁਸੀਂ ਮਹਿਲ ਬਣਾਏ ਨੇ ਇਸੇ ਕੰਮ ਤੋਂ, ਕਿਵੇਂ ਹਟਣਾ ਤੁਸੀਂ ਦੱਸੋ?
ਤੁਸੀਂ ਨਾ ਜੀ ਪੰਜਾਬ ਦੀ ਜਵਾਨੀ ਰੋਲਤੀ ਹੈ ਔਰ ਲੋਕਾਂ ਨੂੰ ਤੇ ਉਹਨਾਂ ਦੇ ਬੱਚਿਆਂ ਨੂੰ ਤੁਸੀਂ ਬਿਲਕੁਲ ਨੇਸਤੋ ਨਾਬੂਦ ਕਰਤਾ ਹੈ। ਜੇ ਤੁਸੀਂ ਇਹੀ ਕਰਦੇ ਰਹੋਗੇ ਤਾਂ ਫਿਰ ਤੁਸੀਂ ਕਿਵੇਂ ਬਚ ਸਕੋਗੇ? ਇਹ ਪੰਜਾਬ ਸਰਕਾਰ ਵੱਲੋਂ, ਸਾਰੇ ਪ੍ਰਸ਼ਾਸਨ ਵੱਲੋਂ ਤੁਹਾਨੂੰ ਚੇਤਾਵਨੀ ਹੈ ਕਿ ਅਗਰ ਤੁਸੀਂ ਕੋਈ ਵੀ ਗਲਤ ਕੰਮ ਕੀਤਾ ਤਾਂ ਅਸੀਂ ਤੁਹਾਨੂੰ ਨਹੀਂ ਬਖਸ਼ਾਂਗੇ।
ਅੱਗੇ ਤੋਂ ਨਹੀਂ ਕਰਾਂਗੇ ਜੀ, ਨਾ ਬਖਸ਼ਿਓ ਜੀ, ਜਿਹੜੀ ਸਾਨੂੰ ਡੰਡ ਲਾਣਾ ਜੀ ਲਾ ਦਿਓ ਵੀ ਹੁਣ ਨਹੀਂ ਅਸੀਂ ਕਰਾਂਗੇ ਜੀ। ਅਸੀਂ ਕਿੱਥੇ ਜਾਵਾਂਗੇ?
ਐਮਸੀ ਦੇ ਥਰੂ ਤੁਹਾਨੂੰ ਇੱਕ ਵਾਰੀ ਮੀਟਿੰਗ ਕਰਾਂਗੇ।
ਐਮਸੀ ਸਾਹਿਬ, ਤੁਸੀਂ ਇੱਕ ਵਾਰ ਮੀਟਿੰਗ ਕਰਕੇ ਤੇ ਇਹਨਾਂ ਨੂੰ ਤੁਸੀਂ ਹਦਾਇਤ ਕਰੋ ਜੀ ਸਖਤੀ ਨਾਲ ਕਿ ਇਹ ਇਸ ਗੋਰਖ ਧੰਦੇ ਤੋਂ ਬਾਹਰ ਆਉਣ ਤਾਂ ਕਿ ਹੋਰ ਬੱਚਿਆਂ ਨੂੰ ਤੇ ਪਰਿਵਾਰਾਂ ਨੂੰ ਬਰਬਾਦ ਨਾ ਕਰਨ। ਬਹੁਤ ਜ਼ਰੂਰੀ ਹੈ।
ਇਹ ਐਸਐਸਪੀ ਸਾਹਿਬ ਦੇ ਸਾਹਮਣੇ ਮੈਂ ਤੁਹਾਨੂੰ ਕਹਿ ਰਿਹਾ ਵੀ ਜੇ ਤੁਸੀਂ ਕਰਿਆ ਨਾ, ਤੁਹਾਡੀ ਮੈਂ ਜ਼ਮਾਨਤ ਤੇ ਜਾਣਾ, ਨਾ ਤੁਹਾਡੇ ਪਿੱਛੇ ਜਾਣਾ, ਤੁਸੀਂ ਆਪਣੇ ਆਪ ਜ਼ਿੰਮੇਦਾਰ ਹੋ। ਹੁਣ ਸਾਹਿਬ ਨੇ ਇਹ ਤੁਹਾਨੂੰ ਕਿੰਨੀ ਵਾਰ ਸਮਝਾਇਆ ਸਰ, ਇੱਕ ਵਾਰੀ ਇਹਨਾਂ ਨੂੰ
ਨਹੀਂ ਕਰਾਂਗੇ। ਇੱਕ ਵਾਰੀ ਮਾਫ ਕਰ ਦਿਓ, ਆਹੀ ਵਾਰ ਮਾਫ ਕਰ ਦਿਓ।
ਹੱਥ ਨਹੀਂ ਲਾਉਂਦੇ ਕਾਸੇ ਦੇ ਵੀ ਜਿਵੇਂ। ਧੰਨਵਾਦ ਤੁਹਾਡਾ।
ਸੋਮਾ ਜੀ।
ਸੋਮਾ ਜੀ, ਅੱਜ ਰਾਮਨਗਰ ਬਸਤੀ 'ਚ ਪੁਲਿਸ ਆਈ ਹੈ, ਮਕਾਨ ਢਾਹ ਰਹੀ ਹੈ, ਕਹਿੰਦੇ ਜਿਹੜੇ ਨਸ਼ਾ ਵੇਚਦੇ ਨੇ, ਐਨਡੀਪੀਐਸ ਦੇ ਪਰਚੇ ਦਰਜ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ ਜੀ ਵੇਚਾਂਗੇ ਅੱਗੇ ਤੋਂ, ਜੋ ਮਰਜ਼ੀ ਸਾਨੂੰ ਸਜ਼ਾ ਜੀ ਉਹ ਲਾ ਸਕਦੇ ਆ, ਜੇ ਸਾਡੇ ਤੋਂ ਨਿਕਲਿਆ ਜਿਹੜਾ ਹੀ ਡਾਂਡਾ ਸਾਨੂੰ ਲਾ ਸਕਦੇ ਆ ਜੀ, ਵੀ ਅੱਗੇ ਤੋਂ ਨਹੀਂ ਅਸੀਂ ਇਹੋ ਜਿਹਾ ਕੰਮ ਕਰਾਂਗੇ ਜੀ, ਸਾਨੂੰ ਐਤਕੀ ਬਖਸ਼ਿਆ ਜਾਵੇ ਜੀ।
ਪਹਿਲਾਂ ਕਿਉਂ ਕਰਦੇ ਸੀਗੇ?
ਨਹੀਂ ਕਰਦੇ ਜੇ ਕੋਈ ਪਹਿਲਾਂ ਮੁੜਦਾ ਨਹੀਂ ਕਰਦੇ ਜੀ, ਹੁਣ ਨਹੀਂ ਅਸੀਂ ਕਰਦੇ ਸੀ ਇਹ।
ਹੁਣ ਅਸੀਂ ਆਪਦੇ ਮੈਂ ਜਾਂਦੇ ਹਾਂ, ਮਿਹਨਤ ਦਿਹਾੜੀ ਕਰਦੇ ਹਾਂ ਜੀ, ਸੀਜ਼ਨਾਂ 'ਚ ਜਾਂਦੇ ਹਾਂ ਜੀ, ਵੀ ਨਹੀਂ ਕਰਦੇ ਹੁਣ।
ਕਿੰਨੇ ਤੁਹਾਡੀ?
ਹੈਂ, ਦੋ ਜੀ।
ਹੁਣ ਐਸਐਸਪੀ ਸਾਹਿਬ ਕੀ ਕਹਿ ਕੇ ਗਏ ਨੇ?
ਉਹ ਕਹਿੰਦੇ ਵੀ ਅੱਗੇ ਤੋਂ ਨਹੀਂ ਕਰਨਾ, ਵੀ ਜੇ ਬੁਲਾਵਾਂਗੇ ਮੀਟਿੰਗ 'ਚ ਵੀ ਅਸੀਂ ਜਾਵਾਂਗੇ ਜਦ।
ਹਾਂ, ਕੀ ਕਹੋਗੇ ਮਾਤਾ, ਕੀ ਨਾਮ ਹੈ?
ਕੀ ਨਾਮ ਹੈ?
ਗੁੱਡੀ ਹੈ ਜੀ।
ਹਾਂ ਗੁੱਡੀ, ਕੀ ਕੀ ਕਹੋਗੇ ਜੀ ਅੱਜ?
ਜੀ ਅਸੀਂ ਜੀ ਨਸ਼ਾ ਛੱਡ ਸਕਦੇ, ਅਸੀਂ ਕੋਈ ਨਹੀਂ ਕਰਦੇ ਹੈਗੇ ਜੀ। ਜਿਹੜਾ ਜੇ ਸਾਡੇ ਤੋਂ ਕੁਛ ਫੜਿਆ ਕਰਿਆ ਗਿਆ, ਜੋ ਮਰਜ਼ੀ ਸਜ਼ਾ ਲਾ ਦਿਓ ਸਾਨੂੰ ਕਰਦੇ ਜੀ।
ਚਿੱਟਾ ਵੀ ਵਿਕਦਾ ਗਾ ਜਾਂ ਵੇਚਦੇ ਨੇ, ਤੁਹਾਡੇ ਆਪਦੇ ਬੱਚੇ ਵੀ ਮਰੇ ਨੇ ਕਈ।
ਨਾ ਜੀ ਨਾ ਜੀ, ਅਸੀਂ ਨਾ ਵੇਚਦੇ ਨਹੀਂ ਹੈਗੇ ਜੀ, ਅਸੀਂ ਕੁਛ ਨਹੀਂ ਕਰਦੇ ਜੀ, ਆਪਦੀ ਮਿਹਨਤ ਨਾਲ ਹੀ ਪਾਇਆ ਜੀ।
ਤੁਸੀਂ ਨਹੀਂ ਜੀ, ਜਿਹੜੇ ਬਾਕੀ ਜਿਹੜੇ ਵੇਚਦੇ ਨੇ ਕਰਦੇ ਨੇ, ਤੁਹਾਡੇ ਮਹੱਲੇ ਦੇ ਵਿੱਚ ਮਕਾਨ ਤਾਂ ਹੀ ਢਾਹ ਕੇ ਗਏ ਨੇ ਨਾ।
ਅਜੇ ਕੋਈ ਨਾ ਜੀ, ਵੇਚਣ ਲੱਗੇ ਜੀ, ਅਸੀਂ ਦੱਸ ਦਾਂਗੇ ਜੀ। ਹਾਂ।
ਐਸਐਸਪੀ ਸਾਹਿਬ ਨੂੰ ਆਖਿਆ ਵੀ ਅੱਗੇ ਤੋਂ ਨਹੀਂ ਕਰਦੇ।
ਹਾਂ ਜੀ, ਅੱਗੇ ਤੋਂ ਨਹੀਂ ਜੀ ਕਰਦੇ ਇਹ ਕੰਮ ਜੀ, ਜਿਹੜਾ ਹੋ ਗਿਆ ਹੋ ਗਿਆ ਜੀ, ਅੱਗੇ ਤੋਂ ਨਹੀਂ ਇਹ ਕੰਮ ਕਰਨਾ, ਠੀਕ ਹੈ। ਜੇ ਅਸੀਂ ਕਰਿਆ, ਜੋ ਮਰਜ਼ੀ ਸਜ਼ਾ ਦੇ ਦਿਓ ਸਾਨੂੰ, ਠੀਕ ਹੈ ਜੀ। ਹਾਂ ਜੀ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਹੈ ਜਿਹੜੀ ਅੱਜ ਰਾਮਨਗਰ ਬਸਤੀ ਦੇ ਵਿੱਚ ਕੀਤੀ ਜਾ ਰਹੀ ਹੈ?
ਇਹ ਕੁਝ ਇਲੀਗਲ ਜਿਹੜੇ ਕੰਸਟਰਕਸ਼ਨ, ਰਾਮਨਗਰ ਬਸਤੀ 'ਚ ਆਪਾਂ ਖੜ੍ਹੇ, ਕਿ ਇਲੀਗਲ ਕੰਸਟਰਕਸ਼ਨ ਜਿਹੜੇ ਬਿਲਡਿੰਗ ਬਾਇਲਾਜ਼ ਤੇ ਕੰਸਟਰਕਸ਼ਨ ਦੇ ਨਿਯਮਾਂ ਨੂੰ ਉਲੰਘਣਾ ਕਰਕੇ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਗਈਆਂ ਸਨ। ਉਸ ਤੋਂ ਇਲਾਵਾ ਮਾਨਯੋਗ ਐਸਐਸਪੀ ਸਾਹਿਬ ਨੇ ਵੀ ਧਿਆਨ 'ਚ ਲਿਆਂਦਾ ਵੀ ਜਿਹੜੇ ਓਨਰ ਇਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ 4 ਤੋਂ ਲੈ ਕੇ 7 ਪਰਚੇ ਵੀ ਦਰਜ ਹੈ। ਸੋ ਇਹਨਾਂ ਨੂੰ ਬਕਾਇਦਾ ਪ੍ਰਸ਼ਾਸਨ ਵੱਲੋਂ, ਕਮੇਟੀ ਵੱਲੋਂ ਨੋਟਿਸ ਵੀ ਦਿੱਤਾ ਗਿਆ ਸੀ, 220 ਦੇ ਤਹਿਤ ਦੁਬਾਰਾ ਫਿਰ ਨੋਟਿਸ ਦਿੱਤਾ ਗਿਆ, ਲੇਕਿਨ ਇਹਨਾਂ ਵੱਲੋਂ ਕੋਈ ਜਵਾਬ ਨਹੀਂ ਆਇਆ। ਇਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ, ਉਹਨਾਂ ਦੀ ਮਦਦ ਨਾਲ, ਜੋ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਸਨ ਨਸ਼ਿਆਂ ਦੇ ਵਿਰੁੱਧ ਜੰਗ ਦੇ ਵਿਰੁੱਧ, ਉਹਦੇ ਕਰਕੇ ਜਿਹੜੀ ਇਹਨਾਂ ਦੀ ਪ੍ਰਾਪਰਟੀ ਜਿਹੜੀ ਹੈਗੀ ਹੈ, ਇਸ ਕਰਕੇ ਨੋਟਿਸ ਦੇ ਕੇ ਬਕਾਇਦਾ ਉਹਨਾਂ ਨੂੰ ਡਿਮੋਲਿਸ਼ ਕੀਤਾ ਜਾ ਰਿਹਾ।
ਹੋਰ ਵੀ ਨੇ ਜਿਹੜੇ?
ਅਸੀਂ ਹਜੇ ਵੀ ਸਾਡੇ ਨੋਟਿਸ ਜਿਹੜੀ ਹੋਰ ਵੀ ਆਈ ਆ, ਅਸੀਂ ਪ੍ਰਾਪਰਟੀ ਆਇਡੈਂਟੀਫਾਈ ਕਰ ਰਹੇ ਜਿਹੜੀ ਗੈਰ ਕਾਨੂੰਨੀ ਤਰੀਕੇ ਨਾਲ ਬਣਾਈਆਂ ਗਈਆਂ ਨੇ। ਤੇ ਜਦੋਂ ਵੀ ਸਾਡੇ ਧਿਆਨ ਚ ਆਉਂਦਾ, ਅਸੀਂ ਪ੍ਰਸ਼ਾਸਨ ਦੀ ਮਦਦ ਨਾਲ, ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ।
ਗੈਰ ਕਾਨੂੰਨੀ ਬਿਲਡਿੰਗ ਸੀ ਕਿ ਕਿਸੇ ਦੇ ਨਾਮ ਪਲਾਟ ਸੀ?
ਬਿਲਡਿੰਗ ਬਾਇਲਾਜ਼ ਦੀ ਉਲੰਘਣਾ ਕਰਕੇ ਜਿਹੜੀ ਹੈ ਇਹ ਗੈਰ ਕਾਨੂੰਨੀ ਤਰੀਕੇ ਨਾਲ ਬਣਾਈਆਂ ਗਈਆਂ ਸਨ।
ਠੀਕ ਹੈ ਸਰ, thank you. Sir, ਕਿਸ ਤਰੀਕੇ ਦੀ ਮੁਹਿੰਮ ਚਲਾਈ ਗਈ ਹੈ ਨਸ਼ੇ ਦੇ ਖਿਲਾਫ, ਜਿਹੜੇ ਮਕਾਨ ਢਾਏ ਜਾ ਰਹੇ ਨੇ, ਇਲੀਗਲ ਸੀ ਜਾਂ ਨਸ਼ੇ ਦੇ ਨਾਲ ਬਣਾਏ ਸੀ?
ਜੀ, ਅੱਜ ਅਸੀਂ ਰਾਮਨਗਰ ਬਸਤੀ ਸੰਗਰੂਰ ਦੇ ਵਿੱਚ ਆਏ ਹਾਂ। ਐਡਮਿਨਿਸਟ੍ਰੇਸ਼ਨ ਵੱਲੋਂ ਇਹ ਦੋ ਸਟਰਕਚਰਸ ਦੀ ਡੈਮੋਲੀਸ਼ਨ ਦੇ ਆਰਡਰ ਸੀਗੇ ਤੇ ਉਸ ਦੇ ਵਿੱਚ ਅਸੀਂ ਪੁਲਿਸ ਪ੍ਰੋਟੈਕਸ਼ਨ ਪ੍ਰੋਵਾਈਡ ਕਰਨ ਆਏ ਹਾਂ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਹੋਵੇ ਜਾਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਜਿਹੜਾ ਇੱਕ ਘਰ ਹੈਗਾ, ਉਹ ਹੈਗਾ ਰਾਜਪਾਲ ਸਿੰਘ, ਜਿਸ ਤੇ 7 ਐਨਡੀਪੀਐਸ ਦੀ ਐਫਆਈਆਰਸ ਨੇ ਤੇ ਰਾਜਵਿੰਦਰ ਕੌਰ ਸੱਤੋ, ਜਿਸ ਤੇ 4 ਐਫਆਈਆਰ ਹੈ, ਕੁੱਲ 11 ਐਨਡੀਪੀਐਸ ਦੀ ਐਫਆਈਆਰਸ ਨੇ। ਤੇ ਦੂਸਰਾ ਘਰ ਹੈਗਾ ਲੱਖੋ ਦਾ, ਜਿਸ ਤੇ 4 ਐਨਡੀਪੀਐਸ ਦੀ ਐਫਆਈਆਰਸ ਨੇ।
ਸਰ, ਇਹ ਕਿਹੜਾ ਨਸ਼ਾ ਵੇਚਦੇ ਸੀਗੇ, ਕਿਸ ਚੀਜ਼ ਦਾ?
ਜੀ, ਇਹ ਬੇਸਿਕਲੀ ਇੱਥੇ ਨਸ਼ਾ ਤਸਕਰੀ ਦੀ ਤੇ ਡਰੱਗ ਸਪਲਾਈ ਦੀ ਹੀ ਕਾਫੀ ਕੰਪਲੇਂਟਸ ਇਸ ਮੁਹੱਲੇ ਤੋਂ ਇਹ ਆਈ ਹੈ ਤੇ ਜਿਹੜੀ ਇਹਨਾਂ ਦੇ ਉੱਤੇ ਐਫਆਈਆਰ ਸੀ, ਉਹ ਵੱਖ-ਵੱਖ ਸਬਸਟੈਂਸਸ ਦੀ ਨੇ।
ਇਸ ਨਾਲ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਸ ਤਰ੍ਹਾਂ ਮਕਾਨ ਢਾਏ ਗਏ ਨੇ?
ਨਹੀਂ, ਮੈਂ ਤਾਂ ਆਪ ਦੇ ਰਾਹੀਂ ਸਿਰਫ ਇੱਕੋ ਹੀ ਕਲੀਅਰ ਤੇ ਸਪਸ਼ਟ ਮੈਸੇਜ ਦੇਣਾ ਚਾਹਾਂਗਾ ਕਿ ਅਸੀਂ ਲਗਾਤਾਰ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਪੂਰੇ ਉਪਰਾਲੇ ਕਰ ਰਹੇ ਹਾਂ, ਐਡਮਿਨਿਸਟ੍ਰੇਸ਼ਨ ਤੇ ਪੁਲਿਸ, ਤੇ ਇਹ ਆਉਣ ਵਾਲੇ ਦਿਨ 'ਚ ਵੀ ਜਿਹੜੇ ਵੀ ਇਹ ਗੋਰਖ ਧੰਦਾ ਕਰ ਰਹੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।